ਠੇਕਾ ਮੁਲਾਜ਼ਮ ਸਾਥੀਓ, 21 ਮਾਰਚ ਦੀ ਖੰਨਾ ਰੈਲੀ ਦਾ ਤੁਹਾਡਾ ਸੁਨੇਹਾ ਸਾਨੂੰ ਮਿਲ ਗਿਆ। ਅਸੀਂ ਤੁਹਾਡੇ ਸੰਘਰਸ਼ ਦੀ ਜ਼ੋਰਦਾਰ ਹਮਾਇਤ ਕਰਦੇ ਹਾਂ, ਕਿਉਂਕਿ ਸੰਯੁਕਤ ਮੋਰਚੇ ਦੀਆਂ ਸਾਰੀਆਂ ਜਥੇਬੰਦੀਆਂ ਦਾ ਇਹ ਤੈਅ ਹੋਇਆ ਵੈ ਕਿ ਅਸੀਂ ਹੋਰਾਂ ਤਬਕਿਆਂ ਨਾਲ ਵੀ ਆਪਦੀ ਸਾਂਝ ਵਧਾਉਣ ਦੀ ਨੂੰ ਅੱਗੇ ਵਧਦੇ ਹਾਂ। ਅਸੀਂ ਆਪਣੀ ਜਥੇਬੰਦੀ ਵੱਲੋਂ ਤੁਹਾਡੇ ਨਾਲ ਤੁਹਾਡੇ ਸੰਘਰਸ਼ ਦੇ ਵਿੱਚ ਸ਼ਾਮਲ ਹੋਣ ਦੀ ਖਾਤਰ ਵਿਉਂਤਬੰਦੀ ਬਣਾਉਣੀ ਹੈ। ਜਿਸ ਤਰ੍ਹਾਂ ਦੀਆਂ ਹਾਲਤਾਂ ਆ ਰਹੀਆਂ ਨੇ, ਜਿਸ ਤਰ੍ਹਾਂ ਦੇ ਹਮਲੇ ਨਵੀਆਂ ਆਰਥਿਕ ਨੀਤੀਆਂ ਦੇ ਤਹਿਤ ਸਾਰੇ ਤਬਕਿਆਂ ਤੇ ਵਿੱਢੇ ਜਾ ਰਹੇ ਨੇ, ਉਹਦੀ ਖਾਤਰ ਇੱਕ ਦੂਜੇ ਦੇ ਸਹਿਯੋਗ ਕਰਨ ਦੀ ਲੋੜ ਹੈ। ਤੁਸੀਂ ਵੀ ਤਕੜੇ ਹੋ ਕੇ ਹੰਭਲਾ ਮਾਰੋ, ਆਪਣੇ ਸੰਘਰਸ਼ ਨੂੰ ਤਕੜਾ ਕਰੋ। ਅਸੀਂ 21 ਮਾਰਚ ਦੀ ਖੰਨਾ ਰੈਲੀ ਦੇ ਵਿੱਚ ਤੁਹਾਡੀ ਜ਼ੋਰਦਾਰ ਹਮਾਇਤ ਲਈ ਆ ਰਹੇ ਹਾਂ। ਧੰਨਵਾਦ।